ਦੋਸਤੋ, ਇਸ ਭੈਣ ਨੇ ਪੰਜਾਬ ਦੇ ਮੌਜੂਦਾ ਜਿਹੜੇ ਢੁਕਦੇ ਹਾਲਾਤ ਨੇ, ਉਹਨਾਂ ਤੇ ਗੀਤ ਗਾਇਆ ਹੈ। ਸੁਣ ਕੇ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇਕਰ ਇਹ ਗੱਲਾਂ ਸੱਚੀਆਂ ਹੋਈਆਂ ਤਾਂ ਸ਼ੇਅਰ ਕਰਕੇ ਹੌਸਲਾ ਵਧਾਇਓ ਤੇ ਅੱਜ ਦੇ ਹਾਲਾਤਾਂ ਤੇ, ਪੰਜਾਬ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਕਮੈਂਟ ਬਾਕਸ ਤੁਹਾਡੇ ਦਰਸ਼ਕਾਂ ਵਾਸਤੇ ਹੁੰਦਾ, ਜਿੱਥੇ ਤੁਸੀਂ ਆਪਣੀ ਰਾਏ ਰੱਖ ਸਕਦੇ ਹੋ। ਤੇ ਬੜੇ ਸੋਹਣੇ ਤਰੀਕੇ ਨਾਲ ਪੇਸ਼ ਕੀਤਾ ਹੈ। ਸੋ ਆਪਾਂ ਕਮੈਂਟਾਂ ਦੇ ਨਾਲ ਨਾਲ ਇਸ ਭੈਣ ਦੀ ਹੱਲਾਸ਼ੇਰੀ ਕਰਨੀ ਹੈ ਵੀਡੀਓ ਨੂੰ ਸ਼ੇਅਰ ਕਰਕੇ। ਦੇਖੋ ਤੁਸੀਂ ਇਹ ਪੂਰੀ ਵੀਡੀਓ।
ਸਾਡੀ ਮਿਹਨਤੀਆਂ ਦੀ ਕੌਮ ਤੇ ਹਾਏ ਝੁੱਲਿਆ ਕੀ ਹਨੇਰ, ਕਾਮੇ ਪੁੱਤ ਨੇ ਹੋਛੇ ਹੋ ਗਏ। ਹੋ ਸਾਊ ਪੁੱਤ ਨੇ ਹੋਛੇ ਹੋ ਗਏ, ਬਣ ਗਏ ਫੁਕਰਿਆਂ ਦੀ ਹੇੜ। ਵੀਰਾ ਲੈ ਕੇ ਹੱਥ ਪਸਤੌਲੜੀ, ਲੈ ਕੇ ਹੱਥ ਪਸਤੌਲੜੀ, ਆਖਣ ਕਿੱਥੇ ਲੁਕਿਆ ਸ਼ੇਰ। ਹੋ ਵੀਰਾ ਲੈ ਕੇ ਹੱਥ ਪਸਤੌਲੜੀ, ਆਖਣ ਕਿੱਥੇ ਲੁਕਿਆ ਸ਼ੇਰ। ਸਰਵਣ ਪੁੱਤ ਨੀ ਕੱਲ੍ਹ ਨੂੰ ਲੱਭਣੇ, ਹੋ ਸਰਵਣ ਪੁੱਤ ਨੀ ਕੱਲ੍ਹ ਨੂੰ ਲੱਭਣੇ, ਮਿਰਜ਼ੇ ਵੈਲੀ ਹੋਣਗੇ ਢੇਰ, ਮਿਰਜ਼ੇ ਵੈਲੀ ਹੋਣਗੇ ਢੇਰ। ਹੋ ਅੱਤ ਚੁੱਕੀ ਇੱਥੇ ਵਿਹਲੜਾਂ ਓਏ ਪੁੱਠੇ ਰਸਤੇ ਚੁਣ। ਹੋ ਅੱਤ ਚੁੱਕੀ ਇੱਥੇ ਵਿਹਲੜਾਂ ਓਏ ਪੁੱਠੇ ਰਸਤੇ ਚੁਣ, ਬੋਦੇ ਰੰਗ ਬਰੰਗੇ ਰੰਗ ਦੇ। ਹੋ ਬੋਦੇ ਰੰਗ ਬਰੰਗੇ ਰੰਗ ਦੇ, ਲੈਂਦੇ ਟੇਢੇ ਮੇਢੇ ਮੁੰਨ, ਲਾਉਂਦਾ ਚਿੱਟਾ ਤੇ ਕੋਈ ਨਾਗਣੀ। ਹੋ ਲਾਉਂਦਾ ਚਿੱਟਾ ਤੇ ਕੋਈ ਨਾਗਣੀ, ਕੋਈ ਦਾਰੂ ਦੇ ਨਾਲ ਟੁੰਨ, ਇਹਨਾਂ ਹਥਿਆਰਾਂ ਦੇ ਸ਼ੌਂਕ ਨੇ। ਹੋ ਇਹਨਾਂ ਹਥਿਆਰਾਂ ਦੇ ਸ਼ੌਂਕ ਨੇ, ਕਈ ਘਰਾਂ ਚ ਪਾਤੀ ਸੁੰਨ, ਸੱਜਣਾ ਘਰਾਂ ਚ ਪਾਤੀ ਸੁੰਨ। Thank you ਜੀ, thank you so much. ਕਿੱਥੇ ਲੁਕਿਆ ਸ਼ੇਰ? ਹੋ ਵੀਰਾ ਲੈ ਕੇ ਹੱਥ ਪਸਤੌਲੜੀ, ਆਖਣ ਕਿੱਥੇ ਲੁਕਿਆ ਸ਼ੇਰ। ਸਰਵਣ ਪੁੱਤ ਨੀ ਕੱਲ੍ਹ ਨੂੰ ਲੱਭਣੇ, ਹੋ ਸਰਵਣ ਪੁੱਤ ਨੀ ਕੱਲ੍ਹ ਨੂੰ ਲੱਭਣੇ, ਮਿਰਜ਼ੇ ਵੈਲੀ ਹੋਣਗੇ ਢੇਰ, ਮਿਰਜ਼ੇ ਵੈਲੀ ਹੋਣਗੇ ਢੇਰ। ਹੋ ਅੱਤ ਚੁੱਕੀ ਇੱਥੇ ਵਿਹਲੜਾਂ ਓਏ ਪੁੱਠੇ ਰਸਤੇ ਚੁਣ। ਹੋ ਅੱਤ ਚੁੱਕੀ ਇੱਥੇ ਵਿਹਲੜਾਂ ਓਏ ਪੁੱਠੇ ਰਸਤੇ ਚੁਣ, ਬੋਦੇ ਰੰਗ ਬਰੰਗੇ ਰੰਗ ਦੇ। ਹੋ ਬੋਦੇ ਰੰਗ ਬਰੰਗੇ ਰੰਗ ਦੇ, ਲੈਂਦੇ ਟੇਢੇ ਮੇਢੇ ਮੁੰਨ, ਲਾਉਂਦਾ ਚਿੱਟਾ ਤੇ ਕੋਈ ਨਾਗਣੀ। ਹੋ ਲਾਉਂਦਾ ਚਿੱਟਾ ਤੇ ਕੋਈ ਨਾਗਣੀ, ਕੋਈ ਦਾਰੂ ਦੇ ਨਾਲ ਟੁੰਨ, ਇਹਨਾਂ ਹਥਿਆਰਾਂ ਦੇ ਸ਼ੌਂਕ ਨੇ। ਹੋ ਇਹਨਾਂ ਹਥਿਆਰਾਂ ਦੇ ਸ਼ੌਂਕ ਨੇ, ਕਈ ਘਰਾਂ ਚ ਪਾਤੀ ਸੁੰਨ, ਸੱਜਣਾ ਘਰਾਂ ਚ ਪਾਤੀ ਸੁੰਨ। Thank you ਜੀ, thank you so much.